ਪੁੱਤ ਦੀ ਉੱਤੋਂ ਸਪੀਚ ਸੀ ਵੀ ਅੱਜ ਤੋਂ ਮੈਂ 11 ਫਰਵਰੀ ਤੱਕ ਮਰਨ ਵਰਤ ਤੇ ਬੈਠੂੰਗਾ, 11 ਫਰਵਰੀ ਤੋਂ ਮੈਂ ਪਾਣੀ ਵੀ ਛੱਡ ਦਾਂਗਾ, ਜੇ ਮੇਰਾ ਸਰੀਰ ਬੇਹੋਸ਼ੀ ਦੀ ਹਾਲਤ 'ਚ ਜਾਣ ਲੱਗਾ ਮੈਂ ਆਪਣੇ ਆਪ ਨੂੰ ਸ਼ੂਟ ਕਰਾਂਗਾ।
ਜੋ ਵੀ ਕਰਦਾ ਬੇਟੇ ਉਹ ਪੱਕਾ ਅਟੱਲ ਕਰਦਾ ਫੈਸਲੇ ਜੋ ਵੀ ਕਰਦਾ, ਪੁੱਤ ਅਸੀਂ ਉਹ ਤੋਂ ਪਿੱਛੇ ਹਟ ਨਹੀਂ ਸਕਦੇ।
ਵੀ ਤੁਸੀਂ ਇਹ ਦੇਖੋ, ਸਾਡੇ ਸਿੱਖ ਆਗੂ ਵੀ ਵਾਧੂ ਨੇ, ਉਹ ਕਹਿਣਗੇ ਕਾਨੂੰਨ ਕਾਨੂੰਨ ਕੀ ਕਾਨੂੰਨ, ਆਪਾਂ ਕੀ ਤੋਂ ਕਾਨੂੰਨ ਮੰਗਦੇ ਹਾਂ? ਮੇਰੀ ਇੱਕ ਬੇਨਤੀ ਹੈ, ਜਿਹੜਾ ਇੱਕ ਆਪਾਂ ਉਰੇ ਬੰਦਾ ਬੈਠੇ, ਬੰਦੇ ਦੀ ਕੀ ਔਕਾਤ ਹੈ? ਗੁਰੂ ਸਾਹਿਬ ਅੱਗੇ ਬੰਦੇ ਦੀ ਕੋਈ ਔਕਾਤ ਨਹੀਂ ਹੈਗੀ।
ਮਾਂ ਨੇ ਕਦੇ ਪੁੱਤ ਨੂੰ ਇਹ ਨਹੀਂ ਕਿਹਾ ਫੋਨ ਕਰਕੇ ਵੀ ਛੱਡ, ਹੋਰ ਵੀ ਹੈਗੀ ਦੁਨੀਆ ਬਸਦੀ ਹੈ, ਵੀ ਤੂੰ ਕੀ ਕਰਵਾਉਣਾ।
ਇੱਕ ਬੰਦੇ ਦੀ ਮੈਂ ਐਲਾਨ ਕਰਨਾ ਚਾਹੁੰਦਾ ਸਰਕਾਰ ਨੂੰ, ਜੇ ਮੇਰੇ ਗੁਰੂ ਦਾ ਕਾਨੂੰਨ ਨਹੀਂ ਨਾ ਬਣਾਉਣਾ, ਅੱਜ ਇੱਕ ਬੰਦੇ ਨੂੰ ਵੀ ਨੀਵਾਂ ਦਿਖਾ ਰੱਖਿਆ ਕਾਨੂੰਨ ਦੇ ਵਿੱਚ ਗੁਰੂ ਸਾਹਿਬ ਨੂੰ, ਜਿਹੜੇ ਜਗ ਦੀ ਜੋਤ ਨੇ। ਬੰਦਿਆਂ ਦਾ ਕਾਨੂੰਨ ਹਟਾ ਕੇ ਦਿਖਾਓ ਤੁਸੀਂ ਵੀ ਕੋਈ ਬੰਦੇ ਨੂੰ ਬੰਦਾ ਮਾਰਦਾ ਨਾ, ਉਹਦਾ ਕਾਨੂੰਨ ਰੱਦ ਕਰੋ, ਉਹਨੂੰ 3 ਮਹੀਨਿਆਂ ਦੀ ਸਜ਼ਾ ਕਰ ਦਿਓ, ਉਹਦੇ ਲਾਸ਼ਾਂ ਦੇ ਢੇਰ ਲਾ ਦੂ ਦੁਨੀਆ ਇੱਕ ਦੂਜੇ ਨੂੰ ਵੱਢ ਵੱਢ ਕੇ।
ਤੋਂ ਬੱਬਰ ਸ਼ੇਰ ਹੈ, ਉਹਦੇ ਮੂਹਰੇ ਮੈਂ ਉਹਦੀ ਕੋਈ ਵੀ ਗੱਲ ਨਹੀਂ ਮੋੜ ਸਕਦੀ ਬੇਟੇ।
ਜੈਕਾਰੇ ਵੀ ਫਿਰ ਉਹ ਕਹਿੰਦਾ ਵੀ ਮੇਰਾ ਭਰਾ ਲਾਊਂਗਾ, ਮੇਰਾ ਪੁੱਤ ਲਾਊਂਗਾ ਤੇ ਮੇਰਾ ਭਤੀਜੇ ਲਾਊਂਗਾ, ਮੈਨੂੰ ਭਾਈ ਮਰਨ ਦੇ ਲਈ ਇਜਾਜ਼ਤ ਦਿਓ ਵੀ ਮੈਂ ਆਪਣੇ ਗੁਰੂ ਦੇ ਲਈ ਆਪਣੇ ਆਪ ਨੂੰ ਖਤਮ ਹੀ ਕਰ ਲਵਾਂ।
ਅਸੀਂ ਹਰ ਟਾਈਮ ਤਿਆਰ ਹਾਂ, ਅਸੀਂ ਗੁਰੂ ਸਾਨੂੰ ਪਹਿਲਾਂ, ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਨੂੰ ਗੁਰੂ ਪਹਿਲਾਂ, ਸਾਡੇ ਗੁਰੂ ਦਾ ਸਤਿਕਾਰ ਹੋਊਗਾ ਤਾਂ ਅਸੀਂ ਜਿਉਂਦੇ ਨਹੀਂ, ਅਸੀਂ ਜਿਉਂ ਕੇ ਕੀ ਕਰਾਂਗੇ?
ਵੀ ਜਦੋਂ ਪਹਿਲੇ ਦਿਨ ਦਾ ਭਾਈ ਕੱਟੜ ਖਾਲਸਾ ਹੈ, ਉਹ ਸਾਡਾ ਚੜ੍ਹਦੀ ਕਲਾ ਦਾ, ਉਹ ਸਾਡੀ ਹੁਣ ਐਂ ਕਿਵੇਂ ਮੰਨੂਗਾ? ਜੋ ਉਹਨੇ ਫੈਸਲਾ ਲੈ ਲਿਆ ਵੀ ਉਹਦਾ ਅਟੱਲ ਹੈ ਭਾਈ।
ਸਾਡਾ ਮੈਂ ਮੇਰੇ ਭਾਈ ਦੇ ਸਿਰ ਤੇ ਐਸ਼ ਕਰੀ ਹੈ ਅੱਜ ਤੱਕ, ਅੱਜ ਮੇਰੇ ਸਿਰ ਤੇ ਬੱਚਿਆਂ ਦੀ ਘਰ ਦੀ ਕਬੀਲਦਾਰੀ ਸਾਰੀ ਮੇਰੇ ਤੇ ਆ ਪਈ, ਰਿਸ਼ਤੇਦਾਰ ਵੀ ਆ ਲੜਦੇ ਨੇ, ਠੀਕ ਹੈ ਨਾ, ਕੋਈ ਚੰਗੀ ਨਹੀਂ ਸਾਡੀ ਸੋਚ। ਉਹ ਲੜਦੇ ਤਾਂ ਨੇ, ਉਹ ਮਨਮੁਖ ਨੇ, ਪਰ ਉਹਨਾਂ ਨੂੰ ਅਸੀਂ ਪਾਗਲ ਲੱਗਦੇ ਹਾਂ। ਉਹ ਕਹਿੰਦੇ ਤੁਸੀਂ ਵੀ ਉਹਦੇ ਹੱਕ 'ਚ ਬੋਲਦੇ ਹੋ, ਪਰ ਅੱਜ ਗੁਰੂ ਪਿੱਛੇ ਹੀ ਖੜਾਂਗੇ ਅਸੀਂ, ਕਿਹਦੇ ਪਿੱਛੇ ਖੜਾਂਗੇ?
ਪੁੱਤਰ ਸਮਾਣੇ ਦੀ ਸੰਗਤ ਤੇ ਬਹੁਤ ਵੱਡਾ ਥੱਬਾ ਲੱਗਿਆ ਹੋਇਆ ਪਹਿਲੇ ਦਿਨ ਦਾ, ਕਹਿੰਦੇ ਨੇ ਜਲਾਦਾਂ ਦਾ ਸ਼ਹਿਰ ਹੈ, ਜਲਾਦਾਂ ਦਾ ਸ਼ਹਿਰ ਹੈ। ਵੀ ਸਮਾਣੇ ਦੀ ਸੰਗਤ ਤੁਸੀਂ ਐਂ ਦੇਖੋ, ਤੁਹਾਡਾ ਸਮਾਣਾ ਪਵਿੱਤਰ ਹੋ ਜਾਊਗਾ ਜੇ ਆਪਣੇ ਸੱਚੇ ਪਾਤਸ਼ਾਹ ਦੇ ਬੇਅਦਬੀਆਂ ਰੁਕ ਗਈਆਂ। ਸਮਾਣੇ ਸ਼ਹਿਰ ਐਂ ਧੋਤਾ ਜਾਊਗਾ ਜਿਵੇਂ ਦੁੱਧ ਨਾਲ ਧੋਤਾ ਜਾਊਗਾ ਸਮਾਣਾ ਸ਼ਹਿਰ।
ਹਰ ਰੋਜ਼ ਆਪਾਂ ਦੇਖਦੇ ਹਾਂ ਰੋਡਾਂ 'ਤੇ ਦੁਨੀਆ ਮਰ ਰਹੀ ਹੈ। ਉਹ ਇਹੀ ਵਿਚਾਰ ਰੱਖਦਾ, ਕਹਿੰਦਾ ਬੰਦੇ ਦੀ ਕੀ ਔਕਾਤ ਹੈ ਵੀ ਇੱਕ ਆਪਾਂ ਪਲ ਵੀ ਸਾਹ ਲੈ ਜਾਈਏ ਗੁਰੂ ਤੋਂ ਬਿਨਾਂ, ਵੀ ਗੁਰੂ ਦੇ ਹੱਥ 'ਚ ਮਰਨਾ ਜੰਮਣਾ, ਵੀ ਤੁਸੀਂ ਸੋਚ ਛੱਡ ਦਿਓ ਇਹ।
ਪਹਿਲਾਂ ਦੋ ਸਰਕਾਰਾਂ ਲੰਘ ਗਈਆਂ, ਕਾਨੂੰਨ ਪਾਸ ਨਹੀਂ ਹੋਏ। ਹੁਣ ਬੇਟੇ ਸਰਕਾਰ ਆਈ ਹੈ, ਮੈਂ ਬਾਈ ਨੂੰ ਮੋਦੀ ਨੂੰ ਵੀ ਕਹਿੰਦੀ ਹਾਂ, ਭਗਵੰਤ ਮਾਨ ਨੂੰ ਵੀ ਕਹਿੰਦੀ ਹਾਂ ਵੀ ਤੁਸੀਂ ਵੱਧ ਤੋਂ ਵੱਧ ਇਹ ਫੈਸਲਾ ਲਓ, ਕਾਨੂੰਨ ਪਾਸ ਕਰਾਓ, ਤਾਂ ਤੁਹਾਡੀ ਵੀ ਬਹੁਤ ਬੱਲੇ ਬੱਲੇ ਹੋਊਗੀ। ਮੇਰੇ ਬੱਚਾ ਤਾਂ ਉਹਨੂੰ ਤਾਂ ਚਾਹੇ ਬੇਟੇ ਕੁਛ ਬਣਾ, ਉਹਨੂੰ ਚਾਹੇ ਸਰੋਪਾ ਬਣਾ ਪਾਵੇ ਸੰਗਤ। ਬੇਟੇ ਮੈਂ ਇੱਥੇ ਤੱਕ ਕਹਿੰਦੀ ਮੇਰੇ ਪੁੱਤ ਨੂੰ ਐਂ ਫੜ ਕੇ ਬਾਂਹ ਤੋਂ ਥੱਲੇ ਲਾ ਲਿਓ, ਪਰ ਬੱਚੇ ਕਾਨੂੰਨ ਪਾਸ ਹੋ ਜਾਣ, ਸਰਕਾਰ ਦੀ ਬੱਲੇ ਬੱਲੇ ਹੋ ਜੇ, ਮੇਰੀ ਸੰਗਤ ਦੀ ਬੱਲੇ ਬੱਲੇ ਹੋ ਜੇ।
ਪਿਛਲੇ 3 ਮਹੀਨੇ ਤੋਂ ਭਾਈ ਗੁਰਜੀਤ ਸਿੰਘ ਖਾਲਸਾ ਉਰਫ ਭਾਈ ਗੁਰਜੀਤ ਸਿੰਘ ਫੌਜੀ ਸਮਾਣਾ ਵਿਖੇ 400 ਫੁੱਟ ਉੱਚੇ ਟਾਵਰ ਦੇ ਉੱਤੇ ਮੋਰਚੇ ਤੇ ਬੈਠੇ ਨੇ। ਮੰਗ ਹੈ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਹੋਈਆਂ ਬੇਅਦਬੀਆਂ ਦਾ ਇਨਸਾਫ ਅਤੇ ਅਗਾਂਹ ਤੋਂ ਜੇਕਰ ਕੋਈ ਕਰਦਾ ਹੈ ਤਾਂ ਉਹਦੇ ਲਈ ਸਖਤ ਕਾਨੂੰਨ ਬਣਾਏ ਜਾਣ। ਪਰ ਹਰ ਵਾਰ ਦੀ ਤਰ੍ਹਾਂ ਅਫਸੋਸ ਨਾਲ ਹੀ ਕਹਿਣਾ ਪੈਂਦਾ ਵੀ ਹੁਣ ਤੱਕ ਇਸ ਉੱਤੇ ਕੋਈ ਸੁਣਵਾਈ ਨਹੀਂ ਹੋਈ। ਤੇ ਜਦੋਂ 3 ਮਹੀਨੇ ਦਾ ਹੁਣ ਸਮਾਂ ਬੀਤਿਆ ਤਾਂ ਅੱਜ ਜੋ ਭਾਈ ਗੁਰਜੀਤ ਸਿੰਘ ਹੋਰਾਂ ਨੇ ਸ਼ਬਦ ਬੋਲੇ ਜਾਂ ਫਿਰ ਜੋ ਘਟਨਾਕ੍ਰਮ ਇੱਥੇ ਹੋਇਆ, ਉਹਨੇ ਹਰ ਇੱਕ ਦੀਆਂ ਅੱਖਾਂ ਨੂੰ ਨਮ ਕਰ ਦਿੱਤਾ। ਤਾਂ ਭਾਈ ਗੁਰਜੀਤ ਸਿੰਘ ਖਾਲਸਾ ਜੀ ਦੇ ਭਰਾ ਤੇ ਮਾਤਾ ਜੀ ਬੈਠੇ ਨੇ, ਉਹਨਾਂ ਨੇ ਅੱਜ ਆਪਣੀ ਮਾਤਾ ਨੂੰ ਸਿਜਦਾ ਕੀਤਾ, ਸਲਾਮ ਕੀਤਾ ਤੇ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਚੜ੍ਹਦੀ ਕਲਾ ਜੀ।
ਕੀ ਫਤਿਹ। ਹਾਂ ਪੁੱਤਰ, ਚੜ੍ਹਦੀ ਕਲਾ ਬੱਚੇ।
ਅੱਜ ਜੋ ਸ਼ਬਦ ਭਾਈ ਸਾਹਿਬ ਹੋਰਾਂ ਨੇ ਬੋਲਿਆ, ਮਾਂ ਦਾ ਤਾਂ ਉਹਨਾਂ ਨੇ ਆਪਣੀ ਦਾ ਸਿਰ ਉੱਚਾ ਕੀਤਾ ਹੀ, ਉਹ ਤਾਂ ਚਲੋ ਪਹਿਲਾਂ ਉਹਨਾਂ ਦੇ ਸ਼ਬਦਾਂ ਤੋਂ ਬਿਨਾਂ ਵੀ ਹੋਇਆ। ਜਦੋਂ ਗੁਰੂ ਸਾਹਿਬ ਦੇ ਲਈ ਕੋਈ ਇਸ ਤਰ੍ਹਾਂ ਕਰੇ ਜੀ ਤਾਂ ਉਹਦੇ ਲਈ ਤਾਂ ਹਰ ਕੋਈ ਕਹਿੰਦਾ ਵੀ ਭਾਈ ਮਾਤਾ ਨੂੰ ਸਿਜਦਾ, ਪਰ ਅੱਜ ਜੋ ਉਹਨਾਂ ਨੇ ਸਟੈਪ ਚੁੱਕਿਆ ਉਹਨੂੰ ਕਿਵੇਂ ਵੇਖਦੇ ਹੋ ਜੀ?
ਉਹ ਪੁੱਤਰ ਮੈਂ ਜੋ ਵੀ ਉਹਨੇ ਸਟੈਪ ਚੱਕਿਆ ਪੁੱਤਰ, ਉਹ ਸਾਡੇ ਸਿਰ ਮੱਥੇ ਮਨਜ਼ੂਰ ਹੈ ਪੁੱਤਰ। ਅਸੀਂ ਉਹਦੇ ਨਾਲ ਆ, ਮੇਰੇ ਬੱਚੇ ਦੇ ਜੋ ਵੀ ਉਹ ਕਰਦਾ ਅਸੀਂ ਉਹਦੇ ਨਾਲ ਆ ਪੁੱਤਰ। ਹਾਂ ਬੇਟੇ, ਉਹ ਪਹਿਲੇ ਦਿਨ ਦੇ ਵੀ ਜੋ ਵੀ ਉਹਨੇ ਅੱਜ ਤੱਕ ਕਰਿਆ, ਅਸੀਂ ਪੁੱਤ ਉਹ ਤੋਂ ਪਿੱਛੇ ਨਹੀਂ ਹਟੇ ਹੈਗੇ। ਉਹ ਸੱਚਾ ਮੁੱਚਾ ਬੰਦਾ ਹੈ ਪੁੱਤਰ, ਉਹ ਇਹੋ ਜਿਹਾ ਦੁਗਲਾ ਤਾਂ ਹੈ ਨਹੀਂ ਬੇਟੇ ਵੀ ਉਰੇ ਕੁਛ ਇੱਥੇ ਕੁਛ। ਉਹ ਸੱਚਾ ਸਿੱਖ ਹੈ ਪੁੱਤ ਗੁਰੂ ਦਾ, ਜੋ ਵੀ ਕਰਦਾ ਬੇਟੇ ਉਹ ਪੱਕਾ ਅਟੱਲ ਕਰਦਾ ਫੈਸਲੇ ਜੋ ਵੀ ਕਰਦਾ ਪੁੱਤ, ਅਸੀਂ ਉਹ ਤੋਂ ਪਿੱਛੇ ਹਟ ਨਹੀਂ ਸਕਦੇ ਬੱਚੇ।
ਉਹ ਕਹਿੰਦੇ ਵੀ ਇਹ ਸਾਰੇ ਫੈਸਲੇ ਜੇ ਮੈਂ ਕਰ ਰਿਹਾ ਤਾਂ ਉਹਦਾ ਸਾਰਾ ਸਿਹਰਾ ਮੇਰੀ ਮਾਤਾ ਨੂੰ ਜਾਂਦਾ, ਮੇਰੀ ਮਾਂ ਨੇ ਸਿੱਖਿਆ ਦਿੱਤੀ ਹੋਈ ਹੈ ਸੱਚ ਤੇ ਚੱਲਣ।
ਪੁੱਤਰ ਜੀ ਮੈਂ ਪਹਿਲੇ ਦਿਨ ਦੀ ਉਹ ਜੋ ਵੀ ਮੇਰੇ ਘਰੇ ਜੋ ਵੀ ਮੈਂ ਪਹਿਲੇ ਦਿਨ ਦੀ ਬਾਣੀ ਪੜ੍ਹਦੀ ਹਾਂ ਬੱਚੇ, ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੈ, ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਕਰਦੀ ਹਾਂ ਮੈਂ। ਸਵੇਰੀ ਹੁਕਮਨਾਮਾ ਸਾਹਿਬ ਜੀ ਲੈਂਦੀ ਹਾਂ, ਪ੍ਰਕਾਸ਼ ਕਰਕੇ ਮੇਰੇ ਸ਼ਹਿਨਸ਼ਾਹ ਦਾ ਬਾਣੀ ਪੜ੍ਹਦੀ ਹਾਂ ਬੇਟੇ। ਮੈਂ ਸਹਿਜ ਪਾਠ ਕਰਦੀ ਹਾਂ, ਭੋਗ ਪਾਉਂਦੀ ਹਾਂ, ਕਈ ਸਾਲ 'ਚ 3-4 ਭੋਗ ਪਾ ਦਿੰਦੀ ਹਾਂ ਬੇਟੇ ਮੈਂ ਵੀ ਮੇਰੇ ਵਾਹਿਗੁਰੂ ਨੂੰ। ਬਸ ਮੈਂ ਸਾਰਾ ਦਿਨ ਮੈਂ ਜੋ ਵੀ ਕਹਿੰਦੀ ਹਾਂ, ਕੋਈ ਵੀ ਕੁਛ ਕਹੇ ਵੀ ਆਹ ਆਇਆ, ਮੈਂ ਬਸ ਇਹੀ ਕਹਿੰਦੀ ਹਾਂ ਵੀ ਪੁੱਤ ਵਾਹਿਗੁਰੂ ਦਾ ਜੋ ਵੀ ਹੈਗਾ ਮੇਰੇ ਵਾਹਿਗੁਰੂ ਦਾ। ਮੇਰੇ ਬੱਚੇ ਨੇ ਮੈਂ ਪਹਿਲੇ ਦਿਨ ਇਹੀ ਕਹਿੰਦੀ ਮੇਰੇ ਵਾਹਿਗੁਰੂ ਦੀ ਦਾਤ ਹੈ, ਮੇਰਾ ਕੁਛ ਨਹੀਂ ਹੈਗਾ, ਮੇਰੇ ਵਾਹਿਗੁਰੂ ਦਾ ਜੋ ਵੀ ਹੈਗਾ, ਸਾਡੇ ਜੋ ਵੀ ਦਿੱਤਾ ਮੇਰੇ ਮਾਲਕ ਨੇ ਬੇਟੇ। ਪਹਿਲੇ ਦਿਨ ਦੀ ਮੈਂ ਇਹੀ ਕਹਿੰਦੀ ਹਾਂ ਵੀ ਮੇਰੇ ਵਾਹਿਗੁਰੂ ਦੀ ਦਾਤ ਹੈ, ਆਪਣਾ ਕੀ ਹੈ, ਮੇਰਾ ਕੁਛ ਨਹੀਂ ਹੈਗਾ ਪੁੱਤ। ਇਸੇ ਲਾਈਨ 'ਤੇ ਮੇਰੇ ਬੱਚੇ ਚੱਲੇ ਨੇ। ਮੈਂ ਪੁੱਤਰ ਇਹਨਾਂ ਨੂੰ ਇਹੀ ਕਹਿੰਦੀ ਹਾਂ ਵੀ ਵਾਹਿਗੁਰੂ ਪੁੱਤ ਵਾਹਿਗੁਰੂ ਦਾ ਜਿੰਨਾ ਵੀ ਪਿਆਰ ਕਰੋਗੇ ਓਨਾ ਹੀ ਤੁਹਾਨੂੰ ਵੱਧ ਕੇ ਦੇਊਗਾ ਮੇਰਾ ਵਾਹਿਗੁਰੂ, ਓਨਾ ਹੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੂਗਾ ਮੇਰਾ ਸ਼ਹਿਨਸ਼ਾਹ, ਜਿੰਨਾ ਤੁਸੀਂ ਇਹਦਾ ਪਿਆਰ ਕਰੋਗੇ ਬੇਟੇ। ਅਸੀਂ ਪਹਿਲੇ ਦਿਨ ਹੀ ਵਾਹਿਗੁਰੂ ਦਾ, ਮੈਂ ਪਹਿਲੇ ਦਿਨੋਂ ਛੋਟੀ ਜਿਹੀ ਪੁੱਤ ਮੈਂ ਲੱਗੀ ਤੀ ਬਾਣੀ ਪੜ੍ਹਨ, ਮੈਨੂੰ ਬਹੁਤ ਜ਼ਿਆਦਾ ਪਿਆਰ ਹੈ ਮੇਰੇ ਵਾਹਿਗੁਰੂ ਦਾ, ਤਾਂ ਹੀ ਪੁੱਤ ਮੈਨੂੰ ਇਹੋ ਜਿਹੇ ਯੋਧੇ ਪੁੱਤ ਦਿੱਤੇ ਨੇ ਮੇਰੇ ਸ਼ਹਿਨਸ਼ਾਹ ਨੇ।
ਮੇਰੇ ਵਾਹਿਗੁਰੂ ਜੀ ਨੇ ਇਹ ਉਸੇ ਦੀ ਦਾਤ ਹੈ ਮੇਰੇ ਮਾਲਕ ਦੀ ਪੁੱਤ, ਮੇਰੀ ਕੋਈ ਉਹ ਨਹੀਂ ਹੈਗੀ ਮੇਰੇ ਵਾਹਿਗੁਰੂ ਜੀ।
ਤੁਹਾਡਾ ਨਾਮ ਕੀ ਮਾਤਾ ਜੀ ਤੁਹਾਡਾ?
ਪਰਮਜੀਤ ਕੌਰ ਹੈ ਬੇਟਾ।
ਠੀਕ ਹੈ ਜੀ। ਤੇ ਮਾਤਾ ਜੀ, ਜਦੋਂ ਇੱਕ ਪੁੱਤ ਦੇ ਬਾਰੇ ਚ ਪਤਾ ਹੋਵੇ ਵੀ ਉਹਨੇ ਆਹ ਸਟੈਪ ਚੁੱਕਣਾ, ਮਾਂ ਤਾਂ ਲੇਲਣੀਆਂ ਕਰਦੀ ਵੀ ਪੁੱਤ ਆ ਨਾ ਕਰੀ। ਪੁੱਤ ਦੀ ਉੱਤੋਂ ਸਪੀਚ ਸੀ ਵੀ ਅੱਜ ਤੋਂ ਮੈਂ 11 ਫਰਵਰੀ ਤੱਕ ਮਰਨ ਵਰਤ ਤੇ ਬੈਠੂੰਗਾ, 11 ਫਰਵਰੀ ਤੋਂ ਮੈਂ ਪਾਣੀ ਵੀ ਛੱਡ ਦਾਂਗਾ, ਜੇ ਮੇਰਾ ਸਰੀਰ ਬੇਹੋਸ਼ੀ ਦੀ ਹਾਲਤ 'ਚ ਜਾਣ ਲੱਗਾ ਮੈਂ ਆਪਣੇ ਆਪ ਨੂੰ ਸ਼ੂਟ ਕਰਾਂਗਾ, ਮੇਰੀ ਦੇਹ ਇੱਥੇ ਲੈ ਕੇ ਆਇਓ। ਉਸ ਸਮੇਂ ਮਾਂ ਦੇ ਕਾਲਜੇ ਦੇ ਉੱਤੇ ਕੀ ਬੀਤਦੀ ਸੀ ਜਾਂ ਉਸ ਵੇਲੇ ਵੀ ਸ਼ੁਕਰਾਨਾ ਗੁਰੂ ਦਾ?
ਪੁੱਤਰ ਦੇਖ, ਮੈਂ ਮੇਰੇ ਕਲਗੀਆਂ ਵਾਲੇ ਨੂੰ, ਮੇਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਮੈਂ ਭਾਣਾ ਮੰਨਦੀ ਹਾਂ ਬੇਟੇ। ਮੈਂ ਇਹੀ ਕਹਿੰਦੀ ਹਾਂ ਆਪਦੇ ਬੱਚਿਆਂ ਨੂੰ ਵੀ ਪਹਿਲੇ ਦਿਨ ਦੇ ਪੁੱਤਰ ਭਾਣਾ ਵੀ ਸੱਚੇ ਪਾਤਸ਼ਾਹ ਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਹੱਲਦਾ। ਮੈਂ ਬੇਟੇ ਇਹੀ ਕਹਿੰਦੀ ਹਾਂ ਪਹਿਲੇ ਦਿਨ ਦੀ, ਮੈਂ ਹੁਣ ਭਾਣਾ ਮੰਨਿਆ ਮੇਰੇ ਸਤਿਗੁਰੂ ਦਾ, ਵੀ ਜੇ ਤਾਂ ਮੇਰੇ ਬਾਜਾਂ ਵਾਲਿਆ ਸ਼ਹਿਨਸ਼ਾਹ ਤੂੰ ਮੇਰਾ ਪਿਆਰ ਕਰਦਾ, ਮੇਰੇ ਬੱਚਿਆਂ ਦਾ ਪਿਆਰ ਕਰਦਾ, ਤਾਂ ਮੇਰੇ ਪੁੱਤਰ ਦੀ ਜੋ ਵੀ ਉਹਦੀ ਮੰਗ ਹੈ ਉਹ ਪੂਰੀ ਕਰ ਦੇ ਮੇਰੇ ਬਾਜਾਂ ਵਾਲਿਆ, ਮੇਰੇ ਪੁੱਤਰ ਜੀ ਨੂੰ ਐਂ ਚੜ੍ਹਦੀ ਕਲਾ 'ਚ ਥੱਲੇ ਲਾ ਲਈ। ਵਾਹਿਗੁਰੂ ਜਿਵੇਂ ਉਹਦੇ ਜੋ ਵੀ ਉਹਦੇ ਭਾਵਨਾਵਾਂ ਨੇ ਸਾਰੀਆਂ ਪੂਰੀਆਂ ਕਰਦੇ ਮੇਰਾ ਬਾਜਾਂ ਵਾਲਾ। ਜੋ ਵੀ ਮੇਰਾ ਮਾਲਕ ਕਰੂਗਾ ਸਾਨੂੰ ਬੇਟੇ ਮਨਜ਼ੂਰ ਹੈ, ਮੈਨੂੰ ਉਹ 'ਤੇ ਬਸ ਮੇਰੇ ਵਾਹਿਗੁਰੂ 'ਤੇ ਭਰੋਸਾ ਹੈ।
ਮਾਂ ਨੇ ਕਦੇ ਪੁੱਤ ਨੂੰ ਇਹ ਨਹੀਂ ਕਿਹਾ ਫੋਨ ਕਰਕੇ ਵੀ ਛੱਡ, ਹੋਰ ਵੀ ਹੈਗੀ ਦੁਨੀਆ ਬਸਦੀ ਹੈ, ਵੀ ਤੂੰ ਕੀ ਕਰਵਾਉਣਾ? ਤੁਸੀਂ ਕਦੇ ਨਹੀਂ?
ਨਾ ਪੁੱਤਰ ਨਾ, ਜਿੱਦਾਂ ਦਾ ਉਹ ਚੜ੍ਹਿਆ ਪੁੱਤਰ, ਜਦ ਉਹ ਚੜ੍ਹ ਗਿਆ ਬੇਟੇ 2-4 ਦਿਨ ਦਾ ਪੁੱਤਰ ਮੈਂ ਬਹੁਤ ਬਹੁਤ ਜ਼ਿਆਦਾ ਮੈਂ ਰੋਈ ਪਿੱਟੀ, ਬਹੁਤ ਕੁਛ ਕਰਿਆ ਪੁੱਤ। ਮੈਂ ਆਪਦੇ ਬੱਚੇ ਦੇ ਮੂਹਰੇ, ਪਰ ਪੁੱਤ ਬੱਬਰ ਸ਼ੇਰ ਹੈ, ਉਹਦੇ ਮੂਹਰੇ ਮੈਂ ਉਹਦੀ ਕੋਈ ਵੀ ਗੱਲ ਨਹੀਂ ਮੋੜ ਸਕਦੀ ਬੇਟੇ। ਉਹ ਗੁਰੂ ਦਾ ਸਿੱਖ ਹੈ ਬੇਟੇ, ਪਹਿਲੇ ਦਿਨ ਦਾ ਮੈਨੂੰ ਉਹਦੇ 'ਚ ਮੇਰਾ ਬਾਜਾਂ ਵਾਲਾ ਚਮਕਦਾ, ਮੈਂ ਉਹਦੀ ਮੋੜ ਨਹੀਂ ਪੁੱਤ ਸਕਦੀ ਮੇਰੇ ਪੁੱਤ ਦੀ। ਜੋ ਵੀ ਫੈਸਲੇ ਲੈਂਦਾ ਅਸੀਂ ਉਹਦੇ ਨਾਲ ਆ ਬੇਟੇ, ਅਸੀਂ ਕਦੇ ਨਹੀਂ ਉਹਦੀ ਗੱਲ ਮੋੜੀ ਬੇਟੇ, ਜੋ ਕਰਦਾ ਵੀ ਸੱਤ ਹੈ ਬੇਟੇ। ਪਰ ਮੈਨੂੰ ਮੇਰੇ ਵਾਹਿਗੁਰੂ ਤੇ ਮੇਰੇ ਲੀਲੀ ਛਾਤਰੀ ਵਾਲੇ, ਮੇਰੇ ਗੁਰੂ ਗ੍ਰੰਥ, ਮੇਰੇ ਕਲਗੀਆਂ ਵਾਲਾ, ਮੇਰੇ ਗੁਰੂ ਨਾਨਕ ਬੇਟੇ, ਮੈਂ ਸਭ ਨੂੰ ਜੋਤ ਲਾ ਕੇ, ਮੈਂ ਕੱਲੇ ਕੱਲੇ ਦਾ ਨਾਂ ਲੈ ਕੇ ਜੋਤ ਲਾ ਕੇ ਫਿਰ ਮੈਂ ਪ੍ਰਕਾਸ਼ ਕਰਦੀ ਹਾਂ ਮੇਰੇ ਵਾਹਿਗੁਰੂ ਜੀ ਦਾ। ਮੈਂ ਨਹੀਂ ਬੇਟੇ ਉਹ ਕਰਦੀ, ਕੱਲੇ ਕੱਲੇ ਦਾ ਨਾਂ ਲੈਂਦੀ ਹਾਂ। ਮੇਰੇ ਘਰੇ ਸਾਰੇ ਗੁਰੂਆਂ ਦੀਆਂ ਫੋਟੋਆਂ ਨੇ ਬੇਟੇ, ਮੈਂ ਸਭ ਨੂੰ ਮੇਰੇ ਦਤਾਰ ਨੂੰ ਇੰਨਾ ਪਿਆਰ ਕਰਦੀ ਹਾਂ ਬੇਟੇ, ਮੈਂ ਬਸ ਉਹਦੇ ਭਾਣੇ 'ਚ ਹਾਂ ਵੀ ਵਾਹਿਗੁਰੂ ਜੋ ਤੇਰਾ ਹੁਕਮ ਹੈ, ਤੇਰਾ ਭਾਣਾ ਨਹੀਂ ਬੇਟੇ ਮੁੜਦਾ ਹੈਗਾ। ਸੱਚੇ ਪਾਤਸ਼ਾਹ ਵਾਹਿਗੁਰੂ ਦਾ ਭਾਣਾ ਨਹੀਂ ਪੁੱਤਰ ਮੁੜਦਾ, ਜੋ ਉਹਨੇ ਕਰਨਾ ਉਹ ਕਰਨਾ ਹੀ ਕਰਨਾ ਪੁੱਤ, ਆਪਾਂ ਕੀ ਕਰ ਸਕਦੇ ਬੇਟੇ।
ਰਿਸ਼ਤੇਦਾਰਾਂ ਨੇ ਨਹੀਂ ਕਿਹਾ ਜੀ ਵੀ ਮਾਤਾ ਜੀ ਤੁਸੀਂ ਉਹਨੂੰ ਭਾਈ ਰੋਕੋ, ਮੈਂ ਬੀਬੀ?
ਬੇਟੇ ਬਥੇਰਾ ਕਿਹਾ ਬੇਟੇ ਮੈਨੂੰ ਰਿਸ਼ਤੇਦਾਰਾਂ ਨੇ ਪੁੱਤਰ, ਮੈਂ ਕਹਿੰਦੀ ਵੀ ਜੇ ਮੇਰੀ ਮੰਨਦੇ ਨਹੀਂ, ਵੀ ਜਦੋਂ ਪਹਿਲੇ ਦਿਨ ਦਾ ਭਾਈ ਕੱਟੜ ਖਾਲਸਾ ਹੈ, ਉਹ ਸਾਡਾ ਚੜ੍ਹਦੀ ਕਲਾ ਦਾ, ਉਹ ਸਾਡੀ ਹੁਣ ਐਂ ਕਿਵੇਂ ਮੰਨੂਗਾ? ਜੋ ਉਹਨੇ ਫੈਸਲਾ ਲੈ ਲਿਆ ਵੀ ਉਹਦਾ ਅਟੱਲ ਹੈ ਭਾਈ, ਉਹ ਤਾਂ ਉਸੇ ਆਪਦੇ ਫੈਸਲੇ 'ਤੇ ਸਹੀ ਹੈ ਉਹ।
ਮਾਣ ਕਰਦੇ ਹੋ ਉਹਦੇ ਫੈਸਲੇ ਤੇ?
ਹਾਂ ਪੁੱਤਰ, ਮਾਣ ਕਰਦੀ ਮੈਂ ਪੂਰਾ ਬੱਚੇ, ਮੇਰੇ ਬੱਚੇ 'ਤੇ ਪੂਰਾ ਮਾਣ ਹੈ ਪੁੱਤਰ ਮੈਨੂੰ। ਮੇਰਾ ਚੜ੍ਹਦੀ ਕਲਾ ਦਾ ਖਾਲਸਾ ਹੈ ਬੇਟੇ, ਉਹ ਛੋਟਾ ਦੀ ਕਲਾ ਦਾ ਨਹੀਂ ਹੈਗਾ ਪੁੱਤਰ, ਉਹ ਬਹੁਤ ਵੱਡਾ ਖਾਲਸਾ ਹੈ।
ਬੇਸ਼ੱਕ ਸ਼ਹੀਦੀਆਂ ਹੋਈਆਂ, ਮਾਵਾਂ ਨੇ ਗਲਾਂ ਦੇ ਵਿੱਚ ਬੱਚਿਆਂ ਦੇ ਟੋਟੇ ਟੋਟੇ ਪਵਾਏ, ਪਰ ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਮਾਤਾ ਜੀ ਵੀ ਆਪਾਂ ਆਪਣਾ ਯੋਧਾ ਕੌਮ ਦਾ, ਜੇ ਇਹ ਵੀਰ ਨੇ ਇੰਨਾ ਵੱਡਾ ਸਟੈਪ ਚੁੱਕ ਲਿਆ, ਉਹਦੀ ਕੌਮ ਨੂੰ ਲੋੜ ਵੀ ਹੈ, ਤਾਂ ਉਹਦੇ ਲਈ ਤੁਸੀਂ ਕੀ ਕਹਿੰਦੇ ਹੋ?
ਸਰਕਾਰਾਂ ਤਾਂ ਬੇਟੇ ਹੁਣ ਆਪਦੇ ਆਪ ਚਾਹੀਦਾ ਪੁੱਤਰ, ਸਰਕਾਰਾਂ ਨੂੰ ਇਹ ਜਿਹੇ ਯੋਧੇ, ਜਿਹੇ ਜਿਹੇ ਯੋਧੇ ਦੁਨੀਆ ਤੋਂ ਚਲੇ ਜਾਣਗੇ, ਫਿਰ ਸਰਕਾਰਾਂ ਦਾ ਵੀ ਕੀ ਬਣੂਗਾ? ਯੋਧਿਆਂ ਦੀ ਤਾਂ ਲੋੜ ਹੈ ਸਰਕਾਰਾਂ ਨੂੰ। ਹੱਥ ਜੋੜ ਕੇ ਮੇਰੀ ਬੇਨਤੀ ਹੈ ਪੁੱਤਰ ਵੀ ਸਰਕਾਰਾਂ ਨੂੰ ਇਹ ਮੰਨਣਾ ਚਾਹੀਦਾ। ਜਦ ਇਹ ਹੁਣ ਕਾਨੂੰਨ ਪਾਸ ਹੋ ਗਏ ਇਸ ਸਰਕਾਰ ਦੇ ਹੁੰਦੇ, ਸਰਕਾਰ ਦਾ ਵੀ ਬੇਟੇ ਬਹੁਤ ਵੱਡਾ, ਬਹੁਤ ਵੱਡਾ ਖਾਲਸੇ ਐਡਾ ਉਹ ਹੋ ਜੂ ਸਰਕਾਰ ਦਾ ਵੀ ਇਹ ਸਰਕਾਰ ਆਈ ਤੀ, ਖਾਲਸੇ ਨੇ ਸਟੈਪ ਚੱਕਿਆ ਤਾਂ ਕਾਨੂੰਨ ਪਾਸ ਹੋਏ। ਸਰਕਾਰਾਂ ਦੀ ਵੀ ਬਹੁਤ ਵੱਡੀ ਇੱਜ਼ਤ ਹੈ ਬੇਟੇ। ਪਹਿਲਾਂ ਦੋ ਸਰਕਾਰਾਂ ਲੰਘ ਗਈਆਂ, ਕਾਨੂੰਨ ਪਾਸ ਨਹੀਂ ਹੋਏ। ਹੁਣ ਬੇਟੇ ਸਰਕਾਰ ਆਈ ਹੈ, ਮੈਂ ਬਾਈ ਨੂੰ, ਮੋਦੀ ਨੂੰ ਵੀ ਕਹਿੰਦੀ ਹਾਂ, ਭਗਵੰਤ ਮਾਨ ਨੂੰ ਵੀ ਕਹਿੰਦੀ ਹਾਂ ਵੀ ਤੁਸੀਂ ਵੱਧ ਤੋਂ ਵੱਧ ਇਹ ਫੈਸਲਾ ਲਓ, ਕਾਨੂੰਨ ਪਾਸ ਕਰਾਓ, ਤਾਂ ਤੁਹਾਡੀ ਵੀ ਬਹੁਤ ਬੱਲੇ ਬੱਲੇ ਹੋਊਗੀ। ਮੇਰੇ ਬੱਚਾ ਤਾਂ ਉਹਨੂੰ ਤਾਂ ਚਾਹੇ ਬੇਟੇ ਕੁਛ ਬਣਾ, ਉਹਨੂੰ ਚਾਹੇ ਸਰੋਪਾ ਬਣਾ ਪਾਵੇ ਸੰਗਤ। ਬੇਟੇ ਮੈਂ ਇੱਥੇ ਤੱਕ ਕਹਿੰਦੇ ਮੇਰੇ ਪੁੱਤ ਨੂੰ ਐਂ ਫੜ ਕੇ ਬਾਂਹ ਤੋਂ ਥੱਲੇ ਲਾ ਲਿਓ, ਪਰ ਬੱਚੇ ਕਾਨੂੰਨ ਪਾਸ ਹੋ ਜਾਣ, ਸਰਕਾਰ ਦੀ ਬੱਲੇ ਬੱਲੇ ਹੋ ਜੇ, ਮੇਰੀ ਸੰਗਤ ਦੀ ਬੱਲੇ ਬੱਲੇ ਹੋ ਜੇ। ਹਾਂ ਬੱਚੇ, ਬਸ ਮੈਨੂੰ ਹੋਰ ਸਾਨੂੰ ਕੁਛ ਨਹੀਂ ਪੁੱਤ ਚਾਹੀਦਾ, ਸਾਨੂੰ ਕਾਸੇ ਦੀ ਲੋੜ ਨਹੀਂ ਬੇਟੇ। ਮੇਰਾ ਵਾਹਿਗੁਰੂ ਜੀ ਜੋ ਵੀ ਸਾਨੂੰ ਦੇਊਗਾ ਅਸੀਂ ਉਹੀ ਪੁੱਤਰ ਸਾਨੂੰ ਸਿਰ ਮੱਥੇ ਮਨਜ਼ੂਰ ਹੈ ਪੁੱਤ।
ਤੇ ਭਾਜੀ ਤੁਹਾਡਾ ਨਾਮ?
ਮੈਨੂੰ ਰਣਜੀਤ ਸਿੰਘ ਹੈ ਵੀਰੇ।
ਰਣਜੀਤ ਸਿੰਘ। ਤੇ ਇੱਕ ਬਾਈ ਨੇ ਉੱਤੋਂ ਗੱਲ ਕੀਤੀ ਹੈ ਗੁਰਜੀਤ ਸਿੰਘ ਹੋਰਾਂ ਨੇ, ਮੇਰੇ ਜਿਗਰ ਦਾ ਟੋਟਾ ਮੇਰਾ ਭਰਾ, ਮਾਣ ਕਰਦੇ ਹੋ?
ਬਹੁਤ ਮਾਣ ਹੈ ਵੀਰੇ ਮੈਨੂੰ ਮੇਰੇ ਭਰਾ 'ਤੇ, ਬਹੁਤ ਜ਼ਿਆਦਾ ਮਾਣ ਕਰਦਾ ਮੈਂ।
ਅੱਜ ਜੈਕਾਰੇ ਵੀ ਫਿਰ ਉਹ ਕਹਿੰਦਾ ਵੀ ਮੇਰਾ ਭਰਾ ਲਾਊਂਗਾ, ਮੇਰਾ ਪੁੱਤ ਲਾਊਂਗਾ ਤੇ ਮੇਰਾ ਭਤੀਜੇ ਲਾਊਂਗਾ, ਮੈਨੂੰ ਭਾਈ ਮਰਨ ਦੇ ਲਈ ਇਜਾਜ਼ਤ ਦਿਓ ਵੀ ਮੈਂ ਆਪਣੇ ਗੁਰੂ ਦੇ ਲਈ ਆਪਣੇ ਆਪ ਨੂੰ ਖਤਮ ਹੀ ਕਰ ਲਵਾਂ।
ਦੇਖੋ ਵੀਰ ਜੀ, ਤਾਂ ਹੁਣ ਗੁਰੂ ਦੇ ਹੁਕਮ ਅਨੁਸਾਰ ਚੱਲ ਰਿਹਾ ਉਹ, ਗੁਰੂ ਦੇ ਹੁਕਮੇ ਮੰਨਦਾ, ਸਾਡੇ ਨਾਲ ਵੀ ਹੁਣ ਫੋਨ 'ਤੇ ਇਹੀ ਗੱਲਾਂ ਕਰਦਾ। ਉਹਨੂੰ ਦੇਖ ਕੇ ਮੇਰਾ ਜਿਗਰਾ ਬਣਿਆ, ਉਹਨੂੰ ਉਹਦੇ ਵਿਚਾਰ ਸੁਣ ਕੇ ਮੈਂ ਵੀ ਬਸ ਉਹਦੇ ਨਾਲ ਆ ਸੀ, ਜੋ ਗੁਰੂ ਸਾਹਿਬ ਨੂੰ ਮਨਜ਼ੂਰ ਹੈ। ਉਹ ਤਾਂ ਹੁਣ ਇਹੀ ਕਹਿੰਦਾ, ਹਰ ਰੋਜ਼ ਆਪਾਂ ਦੇਖਦੇ ਹਾਂ ਰੋਡਾਂ 'ਤੇ ਦੁਨੀਆ ਮਰ ਰਹੀ ਹੈ, ਉਹ ਇਹੀ ਵਿਚਾਰ ਰੱਖਦਾ, ਕਹਿੰਦਾ ਬੰਦੇ ਦੀ ਕੀ ਔਕਾਤ ਹੈ ਵੀ ਇੱਕ ਆਪਾਂ ਪਲ ਵੀ ਸਾਹ ਲਈਏ ਗੁਰੂ ਤੋਂ ਬਿਨਾਂ, ਵੀ ਗੁਰੂ ਦੇ ਹੱਥ 'ਚ ਹੈ ਮਰਨਾ ਜੰਮਣਾ, ਵੀ ਤੁਸੀਂ ਸੋਚ ਛੱਡ ਦਿਓ ਇਹ। ਅਸੀਂ ਵੀਰੇ ਬਸ ਉਹਦਾ ਭਾਣੇ 'ਚ ਆ ਵੀ ਗੁਰੂ ਸਾਹਿਬ ਜੋ ਕਰਨਗੇ ਚੰਗਾ ਹੀ ਕਰਨਗੇ।
ਅੱਜ ਵੀ ਉਹਨਾਂ ਨੇ ਕਿਹਾ ਵੀ ਇਹ ਦੇਹ ਭਾਈ ਇੱਕ ਕਿਰਾਏ ਦਾ ਮਕਾਨ ਹੈ।
ਹਾਂ ਵੀਰੇ ਹਾਂ, ਗੱਲ ਸਹੀ ਹੈ। ਹੁਣ ਆਪਾਂ ਉਰੇ ਇੰਨੀ ਸੰਗਤ ਬੈਠੀ ਵੀਰੇ, ਕਿਸੇ ਦਾ ਕੁਝ ਪਲ ਦਾ ਨਹੀਂ ਪਤਾ ਕਿਹਨੂੰ ਕਦ ਕੀ ਹੋ ਜੇ, ਕੋਈ ਭਰੋਸਾ ਨਹੀਂ ਹੈਗਾ, ਗੁਰੂ ਦੇ ਹੱਥ 'ਚ ਹੈ ਸਾਰਾ ਕੁਛ।
ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਪ੍ਰਸ਼ਾਸਨ ਦੇ ਵੱਲੋਂ ਟੌਰਚਰ ਵਗੈਰਾ ਤਾਂ ਨਹੀਂ ਕੀਤਾ ਜਾਂਦਾ ਬਾਈ ਜੀ?
ਨਹੀਂ ਵੀਰੇ ਨਹੀਂ, ਵੀਰ ਨੂੰ ਕੇਰਾਂ ਫੋਨ ਫਾਨ ਆਇਆ ਸੀ ਕਿਸੇ ਦਾ, ਉਹ ਤੋਂ ਬਾਅਦ ਨੰਬਰ ਲੱਗਿਆ ਵੀ ਨਹੀਂ ਹੈਗਾ, ਬਾਕੀ ਸਿੰਘਾਂ ਨੂੰ ਵੀ ਦਿੱਤਾ ਸੀ ਬਾਈ ਨੇ ਨੰਬਰ, ਕੇਰਾਂ ਆਇਆ ਤੀ। ਕੋਈ ਕਿਸੇ ਦੇ ਕੋਈ ਸਾਨੂੰ ਪਰੇਸ਼ਾਨੀ ਨਹੀਂ ਹੈਗੀ, ਸਾਨੂੰ ਕਿਸੇ ਦਾ ਕਦੇ ਫੋਨ ਨਹੀਂ ਆਇਆ, ਕੋਈ ਸਾਨੂੰ ਕਿਸੇ ਨੇ ਪਰੇਸ਼ਾਨ ਨਹੀਂ ਕਰਿਆ ਹੈਗਾ।
ਸਾਨੂੰ ਕਿਉਂ ਪੁੱਤ ਸਾਨੂੰ ਕਿਉਂ ਪਰੇਸ਼ਾਨ ਕਰਨਗੇ? ਮੇਰਾ ਪੁੱਤਰ ਤਾਂ ਇੱਕ ਗੁਰੂ ਦੀ ਗੱਲ ਲੈ ਕੇ ਬੈਠਾ ਬੇਟੇ। ਸਾਨੂੰ ਪਰੇਸ਼ਾਨ ਤਾਂ ਤਾਂ ਕਰਨ ਪੁੱਤ ਜੇ ਕੋਈ ਮਾੜਾ ਕੰਮ ਕਰਕੇ ਗਿਆ ਚੜ੍ਹਿਆ ਹੋਵੇ ਉੱਤੇ, ਜਾਂ ਕੋਈ ਮਾੜੀ ਸੋਚ ਲੈ ਕੇ ਚੜ੍ਹਿਆ ਹੋਵੇ।
ਕਹਿੰਦੇ ਆ ਜੀ ਵੀ ਚੰਗਾ ਕੰਮ ਕਰਨ ਵਾਲਿਆਂ ਨੂੰ ਵੀ ਤੰਗ ਕੀਤਾ ਜਾਂਦਾ ਜੀ, ਮਾੜਾ ਕੰਮ ਕਰਨ ਵਾਲੇ ਤਾਂ ਕਰੀ ਜਾ ਰਹੇ ਆ ਜੀ, ਨਸ਼ਾ ਵੇਚਣ ਵਾਲੇ ਵੇਚੀ ਜਾਂਦੇ ਕਹਿੰਦੇ ਜੀ।
ਨਹੀਂ ਹਾਂ, ਨਹੀਂ ਪੁੱਤਰ ਤਾਂ ਵਾਹਿਗੁਰੂ ਹੀ ਜਾਣਦਾ ਮੇਰਾ ਪਰਮਾਤਮਾ, ਪਰ ਮੈਨੂੰ ਪੂਰਾ ਭਰੋਸਾ ਹੈ ਪ੍ਰਸ਼ਾਸਨ ਸਾਰੀ ਸੰਗਤ।
ਜਿਹੜਾ ਇਹ ਆਉਣ ਵਾਲਾ ਸਮਾਂ ਹੈ ਉਹ ਗੁਰੂ ਮਹਾਰਾਜ ਜਾਣਦੇ ਨੇ। ਅੱਜ ਤੱਕ ਆਪਾਂ ਦੇਖਦੇ ਆਏ ਹਾਂ, ਜੋ ਸੱਚ ਦੇ ਰਾਹ 'ਚ ਚੱਲਿਆ ਉਹਨੂੰ ਬਹੁਤ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ, ਪਰ ਜਿਵੇਂ ਵੀਰ ਨੇ ਕਿਹਾ ਪਰਿਵਾਰ ਵੀ ਤਿਆਰ ਹੈ, ਅਸੀਂ ਹਰ ਟਾਈਮ ਤਿਆਰ ਹਾਂ। ਅਸੀਂ ਗੁਰੂ ਸਾਨੂੰ ਪਹਿਲਾਂ, ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਨੂੰ ਗੁਰੂ ਪਹਿਲਾਂ। ਸਾਡੇ ਗੁਰੂ ਦਾ ਸਤਿਕਾਰ ਹੋਊਗਾ ਤਾਂ ਅਸੀਂ ਜਿਉਂਦੇ ਨਹੀਂ, ਅਸੀਂ ਜਿਉਂ ਕੇ ਕੀ ਕਰਾਂਗੇ? ਠੀਕ ਹੈ ਨਾ?
ਕਿਉਂਕਿ ਉਹਨਾਂ ਕਿਹਾ ਵੀ ਪਿਤਾ ਜੀਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਅਸੀਂ ਸਾਰਾ ਪਰਿਵਾਰ ਤਿਆਰ ਹੈ।
ਹਾਂ, ਇਹ 'ਚ ਕੋਈ ਸ਼ੰਕਾ ਨਹੀਂ ਹੈਗੀ। ਉਰੇ ਬਥੇਰੇ ਮਰਜੀ ਬੜੇ ਸਿੰਘ ਨੇ, ਉਹ ਵੀ ਸਾਡੇ ਨਾਲ ਨੇ, ਠੀਕ ਹੈ ਨਾ? ਇਹ ਗੁਰੂ ਸਾਹਿਬ ਆ ਦੇਖੋ ਆ ਬਾਬਾ ਜੀ।
ਮੈਂ ਇਸੇ ਕਰਕੇ ਤੁਹਾਨੂੰ ਸਵਾਲ ਕੀਤਾ ਕਿਉਂਕਿ ਧੱਕੇ ਦੇ ਖਿਲਾਫ ਤਾਂ ਬਾਈ ਜੀ ਅਸੀਂ ਵੀ ਨਾਲ ਆ ਤੁਹਾਡੇ, ਜੇ ਤੁਹਾਡੇ ਨਾਲ ਧੱਕਾ ਕਰਨਗੇ ਤਾਂ ਅਸੀਂ ਖੜੇ ਆ।
ਹਾਂ ਵੀਰੇ ਹਾਂ, ਸਾਨੂੰ ਗੁਰੂ ਦੀ ਓਟ 'ਚ ਜੀ ਰਹੇ ਹਾਂ। ਨਹੀਂ ਤੁਸੀਂ ਇਹ ਦੇਖ ਲਓ ਵੀ ਕਿਸੇ ਦਾ ਘਰ ਦਾ ਜੀ, ਸਾਡੇ ਘਰ ਦੀ ਨੀਂਹ ਦੀ ਉਹ ਨੀਂਹ ਅੱਜ ਗੁਰੂ ਪਿੱਛੇ ਉਹਨੇ 400 ਫੁੱਟ ਉੱਚੇ ਬੈਠ ਗਿਆ। ਇੱਕ ਘੜੀ ਘਰ ਦਾ ਬੰਦਾ ਦੂਰ ਹੋ ਜੇ, ਆਪਣੀ ਜਾਨ ਨਿਕਲਣ ਵਾਲੀ ਹੋ ਜਾਂਦੀ ਹੈ। ਠੀਕ ਹੈ ਨਾ?
ਤੇ ਇਲਾਕਾ ਹੀ ਪੈਂਦਾ, ਸਮਾਣਾ ਹੀ ਪੈਂਦਾ ਤੁਹਾਡਾ ਵੈਸੇ?
ਹਾਂ ਵੀਰੇ, ਸਮਾਣੀ ਪੈਂਦਾ ਸਾਡਾ। ਮੈਂ ਮੇਰੇ ਭਾਈ ਦੇ ਸਿਰ ਤੇ ਐਸ਼ ਕਰੀ ਹੈ ਅੱਜ ਤੱਕ। ਅੱਜ ਮੇਰੇ ਸਿਰ ਤੇ ਬੱਚਿਆਂ ਦੀ ਘਰ ਦੀ ਕਬੀਲਦਾਰੀ ਸਾਰੀ ਮੇਰੇ ਤੇ ਆ ਪਈ, ਰਿਸ਼ਤੇਦਾਰ ਵੀ ਆ ਲੜਦੇ ਨੇ, ਠੀਕ ਹੈ ਨਾ? ਕੋਈ ਚੰਗੀ ਨਹੀਂ ਸਾਡੀ ਸੋਚ। ਉਹ ਲੜਦੇ ਤਾਂ ਨੇ, ਉਹ ਮਨਮੁਖ ਨੇ, ਪਰ ਉਹਨਾਂ ਨੂੰ ਅਸੀਂ ਪਾਗਲ ਲੱਗਦੇ ਹਾਂ। ਉਹ ਕਹਿੰਦੇ ਤੁਸੀਂ ਵੀ ਉਹਦੇ ਹੱਕ 'ਚ ਬੋਲਦੇ ਹੋ, ਪਰ ਅੱਜ ਗੁਰੂ ਪਿੱਛੇ ਹੀ ਖੜਾਂਗੇ ਅਸੀਂ, ਕਿਹਦੇ ਪਿੱਛੇ ਖੜਾਂਗੇ? ਜਿਉਣਾ ਫਿਰ ਤਾਂ ਸਭ ਝੂਠ ਹੈ। ਠੀਕ ਹੈ ਵੀਰੇ, ਅਸੀਂ ਰਿਸ਼ਤੇਦਾਰ ਵੀ ਲਗਭਗ ਸਾਰੀ ਨਿੱਤਰੇ ਪਏ ਨੇ, ਉਹ ਇੱਕ ਪਾਸੇ ਨੇ। ਅੱਜ ਅਸੀਂ ਇਹੀ ਸੋਚ, ਸਾਡੇ ਗੁਰੂ ਹੀ ਸਾਡੇ ਨਾਲ ਹੈ ਬਸ।
ਬਹੁਤ ਸਾਰੇ ਲੋਕ ਇਹ ਵੀ ਗੱਲਾਂ ਕਰਦੇ, ਕਹਿੰਦੇ ਸਮਾਣਾ ਇੱਕ ਕਿਹਾ ਜਾਂਦਾ ਵੀ ਇਹ ਭਾਈ ਜਲਾਦਾਂ ਦਾ ਸ਼ਹਿਰ ਆ, ਕਿਉਂਕਿ ਜਲਾਦ ਇੱਥੋਂ ਦੇ ਹੋਏ ਸੀਗੇ ਦੋਵੇਂ ਜੀ, ਉਹ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ। ਪਰ ਕਹਿੰਦੇ ਆ ਜੀ ਵੀ ਉਹ ਦਾਗ ਜੀ ਵੀ ਧੋਣ ਦਾ ਕਹਿੰਦੇ ਹੁਣ ਗੁਰੂ ਸਾਹਿਬ ਨੇ ਸੇਵਾ ਲੈ ਰਹੇ ਆ ਜੀ। ਜੇ ਕਾਨੂੰਨ ਵੀ ਬਣ, ਅਸੀਂ ਨਹੀਂ ਚਾਹੁੰਦੇ ਸਾਡਾ ਵੀਰ ਸ਼ਹੀਦ ਹੋਵੇ, ਤੁਹਾਡਾ ਭਰਾ ਸ਼ਹੀਦ ਹੋਵੇ ਜੀ, ਤਾਂ ਆਪਾਂ ਤਾਂ ਚਾਹੁੰਦੇ ਆ ਵੀ ਇਹ ਵਾਹਿਗੁਰੂ ਨੇ ਜੇ ਹੁਣ ਇਹ ਉਹਦੇ ਹੀ ਭਾਣੇ ਦੇ ਵਿੱਚ ਹੋ ਰਿਹਾ ਤਾਂ ਪਰਮਾਤਮਾ ਆਪਣੇ ਆਪ ਕਰੂਗਾ ਜੀ।
ਉਹੀ ਗੱਲ ਹੈ ਵੀਰ ਜੀ, ਉਹਨਾਂ ਨੂੰ ਭਰੋਸਾ ਗੁਰੂ ਤੇ। ਉਹ ਕੋਈ ਐ ਨਹੀਂ ਬੈਠੇ ਮੈਂ ਮਰ ਗਿਆ, ਮੈਂ ਮਰਨਾ। ਉਹ ਆਪਦੇ ਗੁਰੂ ਨੂੰ ਸਮਰਪਿਤ ਹੋ ਰਹੇ ਨੇ ਵੀ ਹਾਂ ਮੈਂ ਆਪਦੇ ਗੁਰੂ ਪਿੱਛੇ ਕੁਝ ਵੀ ਕਰ ਸਕਦਾ। ਇਹ ਸੰਸਾਰ ਨੂੰ, ਇਹ ਦੁਨੀਆ ਨੂੰ ਉਹ ਇਹੀ ਦਿਖਾ ਰਹੇ ਨੇ, ਇਹ ਦਿਖ ਰਹੇ। ਅਸੀਂ ਅੱਜ ਤੱਕ ਕਾਹਤੋਂ ਜੀਵਤ ਬੈਠੇ ਹਾਂ? ਉਹਦੀ ਤੰਦਰੁਸਤੀ ਵੀ ਗੁਰੂ ਨੇ ਉਹਦੇ ਹੱਥ ਰੱਖ ਰੱਖਿਆ। ਆਪਾਂ ਕੋਠੇ 'ਤੇ ਬੈਠ ਕੇ ਦੇਖੋ ਵੀਰੇ, ਮੈਂ ਇੱਕ ਦਿਨ ਕਹਿਣਾ ਵੀ ਕੋਈ ਬੰਦਾ ਕੋਠੇ 'ਤੇ ਬੈਠ ਕੇ ਦੇਖੋ, ਆਪਾਂ ਕੋਠੇ 'ਤੇ ਨਹੀਂ ਬੈਠ ਸਕਦੇ। ਉਹ 400 ਫੁੱਟ ਉੱਚੇ ਟਾਵਰ 'ਤੇ ਬੈਠੇ, ਠੀਕ ਹੈ ਨਾ? ਸਾਡੇ ਭੈਣ ਭਾਈ ਗੱਲਾਂ ਕਰਦੇ ਨੇ, ਉਹ ਕਹਿੰਦੇ ਨੇ ਵੀ ਆਪਾਂ ਇੱਕ ਬੰਦ ਕੋਠੀ 'ਚ ਨਹੀਂ ਬੈਠ ਸਕਦੇ। ਇਹ ਸੋਚਣ ਵਾਲੀਆਂ ਗੱਲਾਂ ਨੇ। ਮੈਂ ਤਾਂ ਬਸ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਸਾਰੀ ਸੰਗਤ ਨੂੰ ਵੀ ਆਪਦੇ ਗੁਰੂ ਪਿੱਛੇ ਖੜੋ। ਮੈਂ ਨਹੀਂ ਕਹਿੰਦਾ ਮੇਰੇ ਭਾਈ ਪਿੱਛੇ ਖੜੋ, ਉੱਥੇ ਤਾਂ ਆਪਦਾ ਹੋ ਜਾਊਗਾ, ਪਰ ਗੁਰੂ ਪਿੱਛੇ ਖੜੋ।
ਬਹੁਤ ਲੋਕ ਤਾਂ ਇਸੇ ਕਰਕੇ ਕਹਿ ਰਹੇ, ਕਹਿੰਦੇ ਜੀ ਇੱਥੇ ਤਾਂ ਜੀ ਚੌਧਰਾਂ ਦਾ ਕੰਮ ਹੋਇਆ ਪਿਆ ਜੀ, ਇਹ ਤਾਂ ਜੀ ਸਿਰਫ ਦੇਖੋ ਬਾਅਦ ਦੇ ਵਿੱਚ ਕੀ ਕਲੇਸ਼ ਪੈਣਾ, ਪੈਸੇ ਦਾ ਪੈਣਾ, ਫੰਡਿੰਗ ਹੋ ਰਹੀ, ਫਲਾਣਾ ਹੋ ਰਿਹਾ।
ਵੀਰ ਜੀ ਸਭ ਨੂੰ ਇਹੀ ਦੇਖੋ, ਝੋਲੀ ਅੱਡ ਕੇ ਉਰੇ ਤੁਹਾਡੇ ਸਾਹਮਣੇ ਤੁਸੀਂ ਉਰੀ ਦੇ ਸਵੇਰ ਦੇ ਝੋਲੀ ਅੱਡ ਕੇ ਸੰਗਤ ਮੂਹਰੇ ਝੋਲੀ ਅੱਡਦੇ ਨੇ ਸਿੰਘ ਵੀ ਕੋਈ 10 ਪਾ ਦਿਓ, ਕੋਈ 5 ਪਾ ਦਿਓ, ਉਹ ਝੋਲੀ ਦੇ ਸਿਰ 'ਤੇ ਇਹ ਮੋਰਚਾ ਚੱਲ ਰਿਹਾ, ਠੀਕ ਹੈ ਨਾ? ਸਭ ਨੂੰ ਹਦਾਇਤ ਕਰੀ ਵੀ ਕਿਸੇ ਦੇ ਅਕਾਊਂਟ 'ਚ ਨਹੀਂ, ਸਾਡੇ ਅਕਾਊਂਟ ਚੈੱਕ ਕਰੇ ਜਾਣ, ਜੇ ਕਿਤੋਂ 1 ਰੁਪਈਆ ਵੀ ਆਇਆ ਹੋਵੇ। ਸਾਨੂੰ ਸੋਚਦੀ, ਪਰ ਸਾਨੂੰ ਸਾਡੇ ਗੁਰੂ ਤੇ ਮਾਣ ਹੈ, ਸਾਨੂੰ ਸ਼ਰਮਿੰਦਾ ਨਹੀਂ ਹੋਣਾ ਪਊਗਾ। ਸਾਨੂੰ ਗੁਰੂ ਆਉਣੇ ਨਹੀਂ ਦਿੰਦਾ ਸਾਡੇ ਤੱਕ, ਬਹੁਤ ਹੱਥ ਹੈ ਗੁਰੂ ਦਾ, ਠੀਕ ਹੈ ਨਾ? ਨਹੀਂ ਸਾਨੂੰ ਇਹ ਸੋਚਦੀ ਵੀ ਸਾਡੇ ਅਕਾਊਂਟਾਂ 'ਚ ਪੈਸੇ ਆਉਣ ਲੱਗ ਗਏ, ਅਸੀਂ ਕੀ ਕਰਾਂਗੇ, ਸਾਡੀ ਬਦਨਾਮੀ ਹੋਊਗੀ, ਪਰ ਗੁਰੂ ਮਹਾਰਾਜ ਅੰਗ ਸੰਗ ਸਹਾਈ ਹੈ, ਸਾਰੇ ਪਾਸੇ ਸਹਾਈ ਹੈ।
ਤੁਸੀਂ ਹਰ ਪਾਸੇ ਨੂੰ ਬਾਈ ਜੀ ਕਹਿੰਦੇ ਹੋ ਵੀ ਸਾਡਾ ਆਹ ਵੀ ਚੈੱਕ ਕਰ ਲਓ, ਆਹ ਵੀ ਚੈੱਕ ਕਰ ਲਓ, ਪਰ ਸੰਸਥਾਵਾਂ ਨੇ ਇੱਥੇ ਆਉਣਾ ਸੀ, ਜਥੇਦਾਰ ਸਾਹਿਬਾਨਾਂ ਦੀ ਡਿਊਟੀ ਬਣਦੀ ਸੀ, ਸਾਡਿਆਂ ਦੀ ਸ਼੍ਰੋਮਣੀ ਕਮੇਟੀ ਦੀ ਡਿਊਟੀ ਬਣਦੀ ਸੀ, ਉਹ ਸਿੱਖ ਆਗੂਆਂ ਦੀ ਡਿਊਟੀ ਬਣਦੀ ਸੀ, ਕੋਈ ਨਹੀਂ ਬੋੜਿਆ ਬਾਈ ਜੀ।
ਵੀਰ ਜੀ, ਇਹ ਅੱਜ ਦਾ ਨਹੀਂ ਹੈਗਾ, ਇਹ 84 ਦੇ ਟਾਈਮ ਦਾ ਦੇਖ ਲਓ ਤੁਸੀਂ, ਸੰਤਾਂ ਨਾਲ ਬਾਹਾਂ ਖੜੀਆਂ ਕਰ ਕਰ ਆ ਗਏ ਤੇ ਸਾਡੇ ਸੰਤ ਜਰਨੈਲ ਸਿੰਘ ਜੀ ਖਾਲਸਾ ਉਹ ਮਰ ਗਏ, ਆਪਦੀ ਜ਼ਮੀਰ ਪਿੱਛੇ ਮਰੇ ਉਹ। ਠੀਕ ਹੈ ਵੀਰ ਜੀ, ਉਹ ਮਰੇ ਬਾਹਾਂ ਖੜੀਆਂ ਕਰ ਕਰ ਜਿਹੜੇ ਮੁਗਲਾਂ ਨੇ, ਮੁਗਲੇ ਕਹੂੰਗਾ ਮੈਂ ਉਹਨਾਂ ਨੂੰ, ਉਹ ਸਿੱਖ ਨਹੀਂ ਤੇ ਉਹ ਮੁਗਲ ਤੇ ਬਾਹਾਂ ਖੜੀਆਂ ਕਰਕੇ ਆ ਗਏ, ਆ ਕੇ ਅੱਜ ਉਹ ਸਰਕਾਰਾਂ ਬਣਾ ਕੇ ਇਹ ਆਪਣੇ ਲੋਕ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੈ ਵੀਰ ਜੀ, ਮੈਂ ਕਹਿਣਾ ਨਹੀਂ ਚਾਹੁੰਦਾ ਆਪਣੀ ਭੈਣ ਭਾਈ ਨੇ, ਪਰ ਇਹਨਾਂ ਦੀ ਬੁੱਧੀ ਨਹੀਂ ਕੰਮ ਕਰਦੀ ਹੈਗੀ, ਬੁੱਧੀ ਨਹੀਂ ਕੰਮ ਕਰਦੀ ਹੈਗੀ।
ਜਜ਼ਬਾਤੀ ਨੇ ਅਸਲ 'ਚ ਜੀ।
ਸਰਕਾਰਾਂ ਬਣਾਈਆਂ, ਕੀ ਦਿੱਤਾ? ਆਟਾ ਦਾਲਾਂ 'ਚ ਰਹਿ ਗਈ ਕੌਮ, ਕੀ ਮਿਲਿਆ ਕੌਮ ਨੂੰ? ਉਹਨਾਂ ਨੇ ਗੁਰੂ ਮਹਾਰਾਜ ਦੀ ਬੇਅਦਬੀ ਕਰਾਈ 2015 'ਚ, ਸਿੰਘਾਂ ਤੇ ਗੋਲੀਆਂ ਚਲਵਾਈਆਂ, ਸਾਨੂੰ ਮਿਲਿਆ ਕੀ ਹੈ? ਠੀਕ ਹੈ ਵੀਰ ਜੀ, ਇਹ ਉਦੋਂ ਦੀ ਨੇਰ ਪਾ ਰੱਖਿਆ, ਕੋਈ ਉਹ ਨਹੀਂ ਹੈਗਾ, ਪਰ ਗੁਰੂ ਮਹਾਰਾਜ ਦੀ ਸਿੱਖੀ ਹੈ ਨਾ, ਇਹਨੂੰ ਕੋਈ ਦਬਾ ਨਹੀਂ ਸਕਦਾ। ਗੁਰੂ ਮਹਾਰਾਜ ਐਂ ਵੀਰ ਵਰਗੇ ਯੋਧੇ ਪੈਦਾ ਕਰੂਗਾ, ਇਹ ਸਿੱਖੀ ਦੀ ਚੜ੍ਹਦੀ ਕਲਾ ਹੋਊਗੀ ਬਾਜਾਂ ਵਾਲੇ ਦੀ। ਠੀਕ ਹੈ ਵੀਰ ਜੀ।
ਤੁਸੀਂ ਵੀ ਉਹਦੇ ਹੀ ਹੋ ਜੀ, ਜਦੋਂ ਤੁਸੀਂ ਇਹੀ ਸ਼ਬਦ ਕਹਿ ਤੇ ਬਾਈ ਜੀ, ਤਾਂ ਮਾਤਾ ਜੀ ਤੁਹਾਨੂੰ ਵੀ ਆਪਾਂ
ਜੀ ਬੱਚੇ ਜੀ, ਮੈਂ ਤਾਂ ਪੁੱਤਰ ਜੀ ਆਖਰੀ ਚ ਪੁੱਤ ਮੇਰੀ ਇਹੀ ਬੇਨਤੀ ਹੈ ਸਮਾਣੇ ਦੀ ਸੰਗਤ ਨੂੰ, ਪੁੱਤਰ ਸਮਾਣੇ ਦੀ ਸੰਗਤ ਤੇ ਬਹੁਤ ਵੱਡਾ ਥੱਬਾ ਲੱਗਿਆ ਹੋਇਆ ਪਹਿਲੇ ਦਿਨ ਦਾ, ਕਹਿੰਦੇ ਨੇ ਜਲਾਦਾਂ ਦਾ ਸ਼ਹਿਰ ਹੈ, ਜਲਾਦਾਂ ਦਾ ਸ਼ਹਿਰ ਹੈ, ਪਰ ਪੁੱਤਰ ਮੈਂ ਸਮਾਣੇ ਦੀ ਸੰਗਤ ਦੇ ਮੈਂ ਕਿਹਦੇ ਘਰ ਘਰ ਜਾਵਾਂ ਪੁੱਤ? ਮੈਂ ਬਸ ਮੈਂ ਆਵਾਜ਼ ਹੀ ਠਾਲ ਸਕਦੀ ਹਾਂ ਵੀ ਸਮਾਣੇ ਦੀ ਸੰਗਤ ਤੁਸੀਂ ਐਂ ਦੇਖੋ, ਤੁਹਾਡਾ ਸਮਾਣਾ ਪਵਿੱਤਰ ਹੋ ਜਾਊਗਾ ਜੇ ਆਪਣੇ ਸੱਚੇ ਪਾਤਸ਼ਾਹ ਦੇ ਬੇਅਦਬੀਆਂ ਰੁਕ ਗਈਆਂ। ਸਮਾਣੇ ਸ਼ਹਿਰ ਐਂ ਧੋਤਾ ਜਾਊਗਾ ਜਿਵੇਂ ਦੁੱਧ ਨਾਲ ਧੋਤਾ ਜਾਊਗਾ ਸਮਾਣਾ ਸ਼ਹਿਰ। ਮੈਂ ਹੱਥ ਜੋੜ ਕੇ ਹੀ ਬੇਨਤੀ ਕਰਦੀ ਹਾਂ, ਜੇ ਸਮਾਣਾ ਸ਼ਹਿਰ ਇਹ ਟੁੱਟ ਕੇ ਉਰੇ ਵੱਧ ਤੋਂ ਵੱਧ ਸੰਗਤ ਰੋਜ਼ ਜੁੜੇ ਬੇਟੇ, ਉਰੇ ਬਹੁਤ ਕੁਝ ਬਣ ਸਕਦਾ ਬਹੁਤ ਬੇਟੇ। ਸਰਕਾਰਾਂ ਨੂੰ ਸਭ ਨੂੰ ਬੇਟੇ ਹੋ ਜਾਊਗਾ। ਸਰਕਾਰ ਸਮਾਣੇ ਦੀ ਸੰਗਤ ਬਹੁਤ ਜ਼ਿਆਦਾ ਹੈ ਪੁੱਤ, ਸਮਾਣੇ ਦੀ ਸੰਗਤ ਬੇਟੇ ਸੁੱਤੀ ਪਈ ਹੈ ਵੀ ਸਮਾਣੇ ਦੀ ਸੰਗਤ ਦਾ ਹੁਣ ਮੌਕਾ ਹੈ। ਜੇ ਮੇਰਾ ਬੱਚਾ ਉੱਤੇ ਚੜਾ ਬੈਠਾ ਹੈ, ਪਰ ਸਮਾਣੇ ਦੀ ਸੰਗਤ ਦਾ ਹੱਕ ਬਣਦਾ ਉਰੇ ਆਉਣ ਦਾ। ਹੁਣ ਸਮਾਣੇ ਦੀ ਸੰਗਤ ਦੇ ਸਾਰੇ ਪਾਪ ਧੁਲ ਜਾਣਗੇ ਪੁੱਤ ਮੇਰੇ ਬੱਚਾ, ਜੇ ਸੱਚੇ ਪਾਤਸ਼ਾਹ ਦੇ ਕਾਨੂੰਨ ਪਾਸ ਹੋ ਗਏ ਬੇਟੇ, ਸਮਾਣੇ ਦੀ ਸੰਗਤ ਦੀ ਬੱਲੇ ਬੱਲੇ ਹੋ ਜੂਗੀ ਪੁੱਤਰ, ਸਮਾਣੇ ਦੀ ਸੰਗਤ ਦੀ ਵੀ।
ਜੀ ਜ਼ਰੂਰ। ਹਾਂਜੀ ਬਾਈ।
ਇੱਕ ਵੀਰ ਜੀ ਮੇਰੀ ਬੇਨਤੀ ਹੈ ਤੁਹਾਡੇ ਰਾਹੀਂ ਵੀ ਤੁਸੀਂ ਇਹ ਦੇਖੋ, ਸਾਡੇ ਸਿੱਖ ਆਗੂ ਵੀ ਵਾਧੂ ਨੇ, ਉਹ ਕਹਿਣਗੇ ਕਾਨੂੰਨ ਕਾਨੂੰਨ ਕੀ ਕਾਨੂੰਨ, ਆਪਾਂ ਕੀ ਤੋਂ ਕਾਨੂੰਨ ਮੰਗਦੇ ਹਾਂ? ਮੇਰੀ ਇੱਕ ਬੇਨਤੀ ਹੈ, ਜਿਹੜਾ ਇੱਕ ਆਪਾਂ ਉਰੇ ਬੰਦਾ ਬੈਠੇ, ਬੰਦੇ ਦੀ ਕੀ ਔਕਾਤ ਹੈ? ਗੁਰੂ ਸਾਹਿਬ ਅੱਗੇ ਬੰਦੇ ਦੀ ਕੋਈ ਔਕਾਤ ਨਹੀਂ ਹੈਗੀ। ਇੱਕ ਬੰਦੇ ਦੀ ਮੈਂ ਐਲਾਨ ਕਰਨਾ ਚਾਹੁੰਦਾ ਸਰਕਾਰ ਨੂੰ, ਜੇ ਮੇਰੇ ਗੁਰੂ ਦਾ ਕਾਨੂੰਨ ਨਹੀਂ ਨਾ ਬਣਾਉਣਾ, ਅੱਜ ਇੱਕ ਬੰਦੇ ਨੂੰ ਵੀ ਨੀਵਾਂ ਦਿਖਾ ਰੱਖਿਆ ਕਾਨੂੰਨ ਦੇ ਵਿੱਚ ਗੁਰੂ ਸਾਹਿਬ ਨੂੰ, ਜਿਹੜੇ ਜਗ ਦੀ ਜੋਤ ਨੇ। ਬੰਦਿਆਂ ਦਾ ਕਾਨੂੰਨ ਹਟਾ ਕੇ ਦਿਖਾਓ ਤੁਸੀਂ, ਵੀ ਕੋਈ ਬੰਦੇ ਨੂੰ ਬੰਦਾ ਮਾਰਦਾ ਨਾ, ਉਹਦਾ ਕਾਨੂੰਨ ਰੱਦ ਕਰੋ, ਉਹਨੂੰ 3 ਮਹੀਨਿਆਂ ਦੀ ਸਜ਼ਾ ਕਰ ਦਿਓ, ਉਹਦੇ ਲਾਸ਼ਾਂ ਦੇ ਢੇਰ ਲਾ ਦੂ ਦੁਨੀਆ ਇੱਕ ਦੂਜੇ ਨੂੰ ਵੱਢ ਵੱਢ ਕੇ। ਬੰਦਿਆਂ ਦੀ ਕਾਹ ਤੋਂ ਹਮਾਇਤ ਅੱਜ ਤੱਕ? ਤਾਂ ਹੀ ਹਮਾਇਤ ਆ ਜੇ ਕਾਨੂੰਨ ਦੇ ਸਿਰ ਤੇ ਹੀ ਬੰਦੇ ਦੁਨੀਆ ਜਿਉਂਦੀ ਹੈ। ਨਹੀਂ ਮਾੜੇ ਨੂੰ ਮਾੜਾ ਬੰਦਾ ਤਕੜਾ ਮਾਰ ਮਾਰ ਕੇ ਲਾਸ਼ਾਂ ਦੇ ਢੇਰ ਲਾ ਦੇ ਉਰੇ, ਉਹ ਤਾਂ ਇਹਨਾਂ ਨੂੰ ਦਿਖਦਾ ਨਹੀਂ ਹੈਗਾ। ਹਜੇ ਕਹਿੰਦੇ ਗੁਰੂ ਮਹਾਰਾਜ ਦਾ ਕਾਨੂੰਨ, ਕਾਨੂੰਨ ਕੀ ਕਾਨੂੰਨ ਲਾਈ ਹੈ? ਜੇ ਅੱਜ ਕਾਨੂੰਨ ਬਣਦਾ, ਅੱਜ ਦਾ ਰਾਹ ਹੈ ਕਾਨੂੰਨ ਦਾ, ਜੰਗ ਨਹੀਂ ਲੜ ਸਕਦੇ ਆਪਾਂ। ਅੱਜ ਕਾਨੂੰਨ ਦਾ ਰਾਹ ਹੈ, ਕਾਨੂੰਨ ਬਣੂਗਾ। ਉਹ ਪਾਗਲ ਥੋੜ੍ਹੀ ਆ ਉਹ। ਉਹ ਗੁਰੂ ਸਾਹਿਬ ਦੇ ਓਟ ਆਸਰੇ ਨਾਲ ਹੀ ਚੜ੍ਹਿਆ ਇੰਨੇ ਉੱਚੇ। ਉਹ ਥੱਲੋਂ ਕੋਈ ਵੀ ਲਾਉਂਦਾ ਧਰਨਾ, ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਗਏ ਤੇ ਉਹਦਾ ਚਲੋ ਪ੍ਰੈਸ਼ਰ ਦੀ ਸੰਗਤ ਦਾ ਦੁਬਾਰੋਂ ਲੈ ਆਏ ਉੱਥੋਂ। ਇਹ ਅੱਜ ਇੱਕ ਆਮ ਘਰ ਦਾ ਪੁੱਤ ਆ, ਉਹ ਆਮ ਸਿੱਖ ਹੈ, ਇਹਨੂੰ ਕਦ ਬੈਠਣ ਦਿੰਦੇ ਤੇ ਉਰੇ? ਇਹ ਪਾਗਲ ਨਹੀਂ ਹੈਗਾ ਉਹ।
ਬਿਲਕੁਲ, ਸੋ ਬਿਲਕੁਲ ਜੀ, ਭਾਈ ਗੁਰਜੀਤ ਸਿੰਘ ਜੀ ਹੋਰਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਜਿਹੜੀ ਤੁਹਾਡੀ ਤੁਸੀਂ ਦੇਖੀ ਤੇ ਪੂਰੀ ਚੜ੍ਹਦੀ ਕਲਾ ਦੇ ਵਿੱਚ ਮਾਤਾ ਜੀ ਹੋਰੀਂ ਵੀ ਤੇ ਵੀਰ ਹੋਰੀਂ ਵੀ, ਤੇ ਇਹੀ ਕਹਿ ਰਹੇ ਆ ਵੀ ਕਾਨੂੰਨ ਬਣਾ ਦਿਓ, ਤੇ ਜੇਕਰ ਨਹੀਂ ਕਾਨੂੰਨ ਬਣਾਇਆ ਜਾਂਦਾ, ਸਾਨੂੰ ਤੇ ਸਾਡੇ ਸਾਰੇ ਪਰਿਵਾਰ ਨੂੰ ਵੀ ਕੁਰਬਾਨੀ ਦੀ ਲੋੜ ਪੈਂਦੀ ਹੈ ਤਾਂ ਅਸੀਂ ਦੇਣ ਦੇ ਲਈ ਤਿਆਰ ਆ। ਪਰ ਆਪਾਂ ਜ਼ਰੂਰ ਕਹਿੰਦੇ ਆ ਵੀ ਸਰਕਾਰਾਂ ਨੂੰ ਜ਼ਰੂਰ ਸੋਚਣਾ ਚਾਹੀਦਾ। ਵੀਰ ਇੱਕ ਕਹਿਣਾ ਚਾਹੁੰਦੇ? ਹਾਂਜੀ ਵੀਰ।
ਵੀਰੇ, ਜਿਵੇਂ ਹੁਣ ਕੋਈ ਉਰੇ ਟਰਾਲੀ ਸੇਵਾ, ਮੈਂ ਵੀ ਸੇਵਾ 'ਤੇ ਜਾਂਦਾ ਹੈਂ, ਜੇ ਕੋਈ ਉਰੇ ਉਹ ਕੋਈ ਗਾਣੇ ਵਾਲੀ ਆਵੇ, ਉਹਦੀ ਆ ਜਾਣਗੇ ਟਰਾਲੀਆਂ ਭਰ ਕੇ। ਦੇਖੀ ਸਾਡੇ ਪਿੰਡੋਂ ਅੱਜ ਟਰਾਲੀ ਆਉਣ ਦੀ ਕੋਈ ਨਹੀਂ ਆਇਆਗਾ। ਜੇ ਮੈਂ ਵੀ ਸੇਵਾ ਦੇਣ ਜਾਂਦਾ, ਜੇ ਚੰਡੀਗੜ੍ਹ ਜਾਣਾ ਹੋਵੇ, ਉਹਦੀ ਗੱਡੀ ਭਰ ਜਾਂਦੀ ਹੈ ਜੀ ਬਾਬਿਆਂ ਦੀ।
ਕੋਈ ਨਹੀਂ, ਚਲੋ। ਹਾਂਜੀ।
ਇੱਕ ਬਾਈ 4 ਤਰੀਕ ਦੇ ਬੈਠੇ ਹਾਂ ਅਸੀਂ ਉਰੇ, ਸੇਵਾ ਕਰ ਰਹੇ ਹਾਂ, ਭਾਂਡੇ ਮਾਂਜਦੇ ਹਾਂ, ਝਾੜੂ ਮਾਰਦੇ ਹਾਂ। ਅਗਰ ਗੁਰਜੀਤ ਸਿੰਘ ਇਕੱਲਾ ਨਹੀਂ ਹੈ, ਇਹ ਉਹ ਜਾਊਗਾ ਤਾਂ ਅਸੀਂ ਨਾਲ ਜਾਵਾਂਗੇ।
ਜੀ ਜੀ,
ਅਸੀਂ ਉਰੇ ਨਾਲ ਮਰਨ ਨੂੰ ਤਿਆਰ ਹਾਂ। ਕਈ ਵਾਰੀ ਪੁਲਿਸ ਆਈ ਹੈ ਰਾਤ ਨੂੰ, ਅਸੀਂ ਉਸੇ ਟਾਈਮ ਉੱਠ ਕੇ ਡਾਂਗਾ ਲੈ ਕੇ ਖੜੇ ਹੁੰਦੇ ਹਾਂ ਵੀ ਜਿੱਥੇ ਉਹਨੂੰ ਭਾਈ ਸਾਨੂੰ ਸ਼ਹੀਦ ਪਹਿਲਾਂ ਕਰ ਦਿਓ, ਉਹਦੇ ਤੱਕ ਫਿਰ ਜਾਵਣ ਦੇਵਾਂਗੇ।
ਠੀਕ ਹੈ ਜੀ। ਸੋ ਬਿਲਕੁਲ ਜੀ, ਤਾਂ ਜ਼ਰੂਰ ਗੁਰਜੀਤ ਸਿੰਘ ਹੋਰਾਂ ਦੇ ਨਾਲ ਜਿਹੜੀ ਸਿੱਖ ਸੰਗਤ, ਤਾਂ ਇਹਦੇ ਲਈ ਜ਼ਰੂਰ ਸਰਕਾਰ ਨੂੰ ਸੋਚਣਾ ਚਾਹੀਦਾ ਤੇ ਜਲਦ ਹੀ ਕਾਨੂੰਨ ਬਣਾਉਣ ਦੇ ਨਾਲ ਤਾਂ ਸਰਕਾਰ ਦਾ ਤਾਂ ਕੋਈ ਨਹੀਂ ਜਾਂਦਾ, ਪਰ ਕਿਉਂ ਨਹੀਂ ਬਣਾਏ ਜਾਂਦੇ, ਇਹਦੇ ਪਿੱਛੇ ਮਨਸ਼ਾ ਕੀ ਹੈ, ਇਹ ਲੋਕ ਬੜੀ ਫਿਰ ਚੰਗੀ ਤਰ੍ਹਾਂ ਸਮਝਦੇ ਨੇ।
ਸਰਕਾਰ ਖੁਦ ਚੋਰ ਹੈ,
ਤਾਂ ਚਲੋ ਇਸ ਕਰਕੇ ਅਸੀਂ ਜ਼ਰੂਰ ਕਹਿੰਦੇ ਹਾਂ ਵੀ ਇਹਦੇ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ।
ਕਿਉਂ ਬਣਾਊਗੀ?
ਗੁਰਪ੍ਰੀਤ ਸਿੰਘ ਨਾਲ ਜਗਦੀਪ ਸਿੰਘ ਥਲੀ, Punjabi lok channel.